ਪਰਫਿਊਮ ਕਿਸੇ ਨੇ ਲਗਾਇਆ ਤਾਂ ਉਹ ਸਨੀਜ਼ਿੰਗ ਹੋਣ ਲੱਗ ਜਾਂਦੀ ਹੈ ਉਹਦੇ ਤੋਂ, ਜਾਂ ਫਿਰ ਹਲਕੀ ਜੀ ਡਸਟ ਵੀ ਆਈ ਤਾਂ ਉਹਦੇ ਨਾਲ ਵੀ ਸਨੀਜ਼ਿੰਗ ਹੋਣ ਲੱਗ ਜਾਂਦੀ ਹੈ। ਉਹਦਾ ਕੀ ਰੀਜ਼ਨ ਹੁੰਦਾ?
ਜੇ ਤੁਹਾਡਾ ਅਸਥਮਾ ਆਂਦਾ ਹੈ, ਤੁਸੀਂ ਪ੍ਰੋਪਰ ਇਨਹੇਲਰਸ ਯੂਜ਼ ਕਰ ਸਕਦੇ ਹੋ। ਹੋਰ ਵੀ ਦਵਾਈਆਂ ਆਉਂਦੀਆਂ ਜਿਹੜੀ ਐਲਰਜੀ ਨੂੰ ਥੋੜਾ ਥੋੜਾ ਥੱਲੇ ਕਰ ਦਿੰਦੀ ਹੈ।
ਅਗਰ ਕਿਸੇ ਨੂੰ ਇਦਾਂ ਮਤਲਬ ਸਨੀਜ਼ਿੰਗ ਹੋ ਰਹੀ ਹੈ, ਐਲਰਜੀ ਹੋ ਰਹੀ ਹੈ, ਤਾਂ ਕੀ is it sure ਕਿ ਉਹਨੂੰ ਅਸਥਮਾ ਹੀ ਹੈ?
ਨਹੀਂ, ਐਸਥਮਾ ਤੇ ਐਲਰਜਿਕ ਰਾਈਨਾਈਟਿਸ ਇਹ ਦੋ ਅੱਡ-ਅੱਡ ਬਿਮਾਰੀਆਂ ਨੇ। ਉੱਪਰ ਵਾਲਾ ਪਾਰਟ ਹੈ, ਇਹਨੂੰ ਅਪਰ ਰੈਸਪੀਰੇਟਰੀ ਟਰੈਕਟ ਕਹਿੰਦੇ ਆ। ਉਹ 'ਚ ਜਿਹੜੀ ਐਲਰਜੀ ਆਈ, ਉਹਨੂੰ ਆਪਾਂ ਐਲਰਜਿਕ ਰਾਈਨਾਈਟਿਸ ਕਹਿੰਦੇ ਆ, ਜਿਹਦੇ 'ਚ ਸਿਰਫ ਛਿੱਕਾਂ ਆਉਂਦੀਆਂ। ਤੇ ਜੇ ਲੰਗਸ ਇਫੈਕਟ ਹੋ ਜਾਣ, ਲੰਗਸ ਦੀ ਐਲਰਜੀ ਹੋ ਜਾਏ, ਤਾਂ ਉਹਨੂੰ ਅਸਥਮਾ ਕਹਿੰਦੇ ਆ।
ਏਸੀ ਦੀ ਹਵਾ ਕਿੰਨਾ ਕੁ ਇਫੈਕਟ ਕਰਦੀ ਹੈ?
ਏਸੀਜ਼ 'ਚ ਅ, ਬਹੁਤ ਜ਼ਿਆਦਾ ਸੀ ਐਫ ਸੀਜ਼ ਵਗੈਰਾ, ਹੋਰ ਜ਼ਿਆਦਾ ਕੈਮੀਕਲਸ ਰਿਲੀਜ਼ ਹੁੰਦੇ ਆ ਇਸ ਹਵਾ 'ਚ। ਉਹ ਸਾਡੇ ਵਾਸਤੇ ਹਾਰਮਫੁਲ, ਪੂਰੇ ਐਨਵਾਇਰਮੈਂਟ ਵਾਸਤੇ ਹੀ ਹਾਰਮਫੁਲ ਨੇ। ਆਪਾਂ ਇੱਕ ਰੈਗੂਲੇਟਿਡ ਟੈਂਪਰੇਚਰ ਤੇ ਸਲੋ ਕਰਕੇ ਰੱਖੀਏ ਏਸੀ ਨੂੰ, ਡਾਇਰੈਕਟਲੀ ਆਪਣੀ ਤਰਫ ਨਾ ਕਰੀਏ, ਹੈ ਨਾ? ਇਦਾਂ ਦੇ ਸੋਲੂਸ਼ਨਸ ਆਪਾਂ ਯੂਜ਼ ਕਰ ਸਕਦੇ ਹਾਂ।
ਛੋਟੇ ਬੱਚੇ ਹੁੰਦੇ ਨਾ, ਉਹਨਾਂ ਦੇ ਵਿੱਚ ਜ਼ਿਆਦਾ ਦੇਖਿਆ ਜਾਂਦਾ ਹੈ ਕਿ ਨਮੋਨੀਆ ਉਹਨਾਂ ਨੂੰ ਜ਼ਿਆਦਾ ਹੋ ਜਾਂਦਾ ਹੈ। ਉਹਦੇ ਪਿੱਛੇ ਕੀ ਰੀਜ਼ਨ ਹੈ ਕਿ ਛੋਟੇ ਬੱਚਿਆਂ ਨੂੰ ਛੇਤੀ ਇਫੈਕਟ ਕਰਦੀ ਹੈ ਚੀਜ਼?
ਅ, ਦੇਖੋ, ਬੱਚਿਆਂ ਦੀ ਹਜੇ ਇਮਿਊਨਿਟੀ ਬਣ ਰਹੀ ਹੈ, ਹੈ ਨਾ? ਅ, ਸਾਡੀ ਜਿਹੜੀ ਇਮਿਊਨਿਟੀ ਹੈ, ਉਹ ਓਵਰ ਦਾ ਇਅਰਸ ਬਣ ਚੁੱਕੀ ਹੈ। ਜਦੋਂ ਪੈਦਾ ਹੋਣ ਤੋਂ ਬਾਅਦ ਥੋੜ੍ਹੀ ਥੋੜ੍ਹੀ ਬਿਮਾਰੀਆਂ ਹੁੰਦੀਆਂ, ਉਹ ਉਹਨਾਂ ਦਾ ਇਮਿਊਨ ਸਿਸਟਮ ਵੀ ਵਧਾਉਂਦੀਆਂ ਵੀ ਨੇ। ਬਟ ਕੁਛ ਉਹੀ ਹੈ ਕਿ ਉਹਦੇ ਇੱਕ ਲਾਈਨ ਨਹੀਂ ਹੈਗੀ ਕਿ ਆਪਾਂ ਇਸ ਇਨਫੈਕਸ਼ਨ ਨੂੰ ਅ, ਹੋਣ ਦਈਏ ਬੱਚੇ ਨੂੰ ਕਿ ਹਾਂ, ਉਹਦੀ ਇਮਿਊਨਿਟੀ ਵੱਧ ਜਾਊਗੀ। ਬਟ ਇੱਦਾਂ ਅਸੀਂ ਨਹੀਂ ਕਰ ਸਕਦੇ ਬੱਚੇ ਨਾਲ, ਅ, ਕਿਉਂਕਿ ਜੇ ਨਿਮੋਨੀਆ ਵੱਧ ਗਿਆ ਤੇ ਵੈਂਟੀਲੇਟਰ ਤੇ ਬੱਚਾ ਚਲਾ ਗਿਆ, ਫਿਰ ਆਪਾਂ ਉਹਨੂੰ ਅ, ਉਹਨੂੰ ਪ- ਅ, ਬਚਾਉਣਾ ਡਿਫਿਕਲਟ ਹੋ ਜਾਊਗਾ।
ਇਹਨਾਂ ਸਾਰਿਆਂ ਵਾਸਤੇ ਕਿਸੇ ਵਾਸਤੇ ਕੋਈ ਵੈਕਸੀਨੇਸ਼ਨ ਵੀ ਆਈ ਹੈ ਬੱਚਿਆਂ ਨੂੰ ਲਗਾਉਣ ਵਾਸਤੇ?
ਸਾਰੀ ਵੈਕਸੀਨੇਸ਼ਨਸ ਹੀ ਇੱਕ ਬੱਚੇ ਨੂੰ ਨਹੀਂ ਲਾ ਦੇਣੀਆਂ ਚਾਹੀਦੀਆਂ ਕਿ ਤੁਸੀਂ ਇਹ ਸੋਚੋ ਕਿ ਸਾਰੀ ਵੈਕਸੀਨੇਸ਼ਨਸ ਲਾ ਕੇ ਅਸੀਂ ਬੱਚੇ ਨੂੰ ਪੂਰਾ ਪ੍ਰੋਟੈਕਟ ਕਰ ਲਾਂਗੇ। ਇੱਦਾਂ ਦਾ ਵੀ ਕੁਝ ਨਹੀਂ ਹੁੰਦਾ।
ਐਕਟਰੈਸ ਹੈਗੇ ਹਿਨਾ ਖਾਨ, ਉਹਨਾਂ ਨੂੰ ਬ੍ਰੈਸਟ ਕੈਂਸਰ ਹੋਇਆ, ਤਾਂ ਉਹ ਕੈਂਸਰ ਦੇ ਕੀ ਕੀ ਕਾਰਨ ਹੋ ਸਕਦੇ ਨੇ?
ਦੇਖੋ, ਸਭ ਤੋਂ ਕਾਮਨ ਕੈਂਸਰ ਦਾ ਜੇ ਕਾਜ਼ ਮੈਂ ਮੰਨਾਂ ਤਾਂ ਇਹ ਸਮੋਕਿੰਗ ਤਾਂ ਹੈਗਾ ਹੀ ਹੈ, ਬਹੁਤ ਕਾਮਨਲੀ ਜਿਹੜਾ ਕਰ ਰਿਹਾ।
ਕਈਆਂ ਨੂੰ ਜਿਵੇਂ ਅ, ਕੋਈ ਪਰਫਿਊਮ ਕਿਸੇ ਨੇ ਲਗਾਇਆ ਤਾਂ ਉਹ ਸਨੀਜ਼ਿੰਗ ਹੋਣ ਲੱਗ ਜਾਂਦੀ ਹੈ ਉਹਦੇ ਤੋਂ, ਜਾਂ ਫਿਰ ਹਲਕੀ ਜੀ ਡਸਟ ਵੀ ਆਈ ਤਾਂ ਉਹਦੇ ਨਾਲ ਵੀ ਸਨੀਜ਼ਿੰਗ ਹੋਣ ਲੱਗ ਜਾਂਦੀ ਹੈ। ਉਹਦਾ ਕੀ ਰੀਜ਼ਨ ਹੁੰਦਾ?
ਉਹ ਅ, ਇਹੀ ਕਹਿ ਰਹੀ ਹਾਂ ਕਿ ਮੇਨਲੀ ਜਿਹੜੀ ਅਸਥਮਾ ਹੈਗਾ, ਉਹ 'ਚ ਇਹ ਸਾਰੀ ਚੀਜ਼ਾਂ ਬਹੁਤ ਜ਼ਿਆਦਾ ਕਾਮਨਲੀ ਹੁੰਦੀਆਂ, ਜਿਹ 'ਚ ਅ, ਬਹੁਤ ਜ਼ਿਆਦਾ ਅ, ਮੌਸਮ ਬਦਲਣ ਨਾਲ ਜਾਂ ਕੋਈ ਧੂਲ ਮਿੱਟੀ ਨਾਲ ਜਾਂ ਪਰਫਿਊਮ ਦੀ ਖੁਸ਼ਬੂ ਨਾਲ, ਇਹਨਾਂ ਸਾਰੀ ਚੀਜ਼ਾਂ ਨਾਲ ਐਲਰਜੀ ਹੁੰਦੀ ਹੈ ਇਨਸਾਨ ਨੂੰ। ਤੇ ਐਲਰਜੀ ਜਿਹੜੀ ਹੈਗੀ ਹੈ, ਉਹ ਉਹ ਕੋਈ ਚੀਜ਼ ਐਦਾਂ ਦੀ ਨਹੀਂ ਹੈਗੀ ਕਿ ਜਿਹਨੂੰ ਆਪਾਂ ਐਦਾਂ ਠੀਕ ਕਰ ਸਕਦੇ ਹਾਂ ਪੂਰਾ ਐਗਜ਼ੈਕਟਲੀ। ਜਿੱਦਾਂ ਕਿ ਤੁਹਾਡੀ ਸਕਿਨ ਐਲਰਜੀ ਹੁੰਦੀ ਹੈ, ਤੁਸੀਂ ਕੀ ਕਰਦੇ ਹੋ? ਉਹ ਉਹਦੀ ਸਕਿਨ, ਜਿਹੜੀ ਸਕਿਨ ਐਲਰਜੀ ਚੀਜ਼ ਕਾਜ਼ ਕਰ ਰਹੀ ਹੈ, ਉਹਨੂੰ ਬੰਦ ਕਰ ਦਿੰਦੇ ਹੋ। ਬਟ ਜਿਹੜੀ ਜਿੱਦਾਂ ਹਵਾ 'ਚ ਕੋਈ ਚੀਜ਼ ਹੈ, ਉਹਨੂੰ ਤਾਂ ਤੁਸੀਂ ਬੰਦ ਨਹੀਂ ਕਰ ਸਕਦੇ ਨਾ।
ਜੀ, ਜੀ, ਬਿਲਕੁਲ।
ਤਾਂ ਉਹਦੇ ਵਾਸਤੇ ਫਿਰ ਤੁਹਾਨੂੰ ਪ੍ਰੋਟੈਕਸ਼ਨ ਪ੍ਰੋਪਰ ਲੈਣੀ, ਪ੍ਰੋਪਰ ਟਰੀਟਮੈਂਟ ਲੈਣ ਦੀ ਲੋੜ ਹੈ। ਜਿੱਦਾਂ ਕਿ ਤੁਸੀਂ ਇਨਹੇਲਰਸ ਯੂਜ਼ ਕਰ ਸਕਦੇ ਹੋ, ਹੈ ਨਾ? ਜੇ ਤੁਹਾਡਾ ਅਸਥਮਾ ਆਂਦਾ ਹੈ, ਤੁਸੀਂ ਪ੍ਰੋਪਰ ਇਨਹੇਲਰਸ ਯੂਜ਼ ਕਰ ਸਕਦੇ ਹੋ। ਹੋਰ ਵੀ ਦਵਾਈਆਂ ਆਉਂਦੀਆਂ ਜਿਹੜੀ ਐਲਰਜੀ ਨੂੰ ਥੋੜਾ ਥੋੜ੍ਹਾ ਥੱਲੇ ਕਰ ਦਿੰਦੀ ਹੈ, ਤਾਂ ਉਹ ਸਾਰੀ ਦਵਾਈਆਂ ਆਪਾਂ ਲੈ ਸਕਦੇ ਹਾਂ। ਕੁਛ ਹੋਰ ਟਰੀਟਮੈਂਟਸ ਵੀ ਹੈਗੇ ਹੈ, ਜਿਹਦੇ 'ਚ ਤੁਹਾਨੂੰ ਜੇ ਪ੍ਰੋਪਰ ਇੱਕ ਚੀਜ਼ ਤੋਂ ਐਲਰਜੀ ਹੈ, ਆਪਾਂ ਉਹਨੂੰ ਠੀਕ ਕਰ ਸਕਦੇ ਹਾਂ, ਜਾਂ ਸਮਝ ਲਓ ਪੰਜ ਦਸ ਚੀਜ਼ਾਂ ਤੋਂ ਐਲਰਜੀ ਹੈ, ਆਪਾਂ ਉਹਨੂੰ ਵੀ ਠੀਕ ਕਰ ਸਕਦੇ। ਵੀ ਜੇ ਤੁਹਾਨੂੰ ਜ਼ਿਆਦਾ ਚੀਜ਼ਾਂ ਤੋਂ ਐਲਰਜੀ ਹੈ, ਤਾਂ ਉਹਦੇ ਵਾਸਤੇ ਤਾਂ ਤੁਹਾਨੂੰ ਫਿਰ ਇਨਹੇਲਰਸ ਹੀ ਲੈਣੇ ਪੈਣਗੇ ਜਾਂ ਫਿਰ ਥੋੜ੍ਹੀ ਐਲਰਜੀ ਵਾਲੀ ਗੋਲੀਆਂ ਖਾਣੀਆਂ ਪੈਣਗੀਆਂ।
ਅਗਰ ਕਿਸੇ ਨੂੰ ਇਦਾਂ ਮਤਲਬ ਸਨੀਜ਼ਿੰਗ ਹੋ ਰਹੀ ਹੈ, ਐਲਰਜੀ ਹੋ ਰਹੀ ਹੈ, ਤਾਂ ਕੀ is it sure ਕਿ ਉਹਨੂੰ ਅਸਥਮਾ ਹੀ ਹੈ?
ਨਹੀਂ, ਐਸਥਮਾ ਤੇ ਐਲਰਜਿਕ ਰਾਈਨਾਈਟਿਸ ਇਹ ਦੋ ਅੱਡ-ਅੱਡ ਬਿਮਾਰੀਆਂ ਨੇ।
ਓਕੇ।
ਜਿੱਦਾਂ ਸਾਡਾ ਲੰਗਸ ਵਾਲਾ ਸਿਸਟਮ ਹੈ, ਇਹ ਹਵਾ ਤੋਂ ਸ਼ੁਰੂ ਅ, ਮਤਲਬ ਇਹ ਨੱਕ ਤੋਂ ਸ਼ੁਰੂ ਹੋ ਕੇ ਅ, ਸਾਡਾ ਲੰਗਸ ਤੱਕ ਜਾਂਦਾ ਹੈ। ਤਾਂ ਜੋ ਅ, ਉੱਪਰ ਵਾਲਾ ਪਾਰਟ ਹੈ, ਇਹਨੂੰ ਅਪਰ ਰੈਸਪੀਰੇਟਰੀ ਟਰੈਕਟ ਕਹਿੰਦੇ ਆ। ਉਹ 'ਚ ਜਿਹੜੀ ਐਲਰਜੀ ਆਈ, ਉਹਨੂੰ ਆਪਾਂ ਐਲਰਜਿਕ ਰਾਈਨਾਈਟਿਸ ਕਹਿੰਦੇ ਆ, ਜਿਹਦੇ 'ਚ ਸਿਰਫ ਛਿੱਕਾਂ ਆਉਂਦੀਆਂ। ਤੇ ਜੇ ਲੰਗਸ ਇਫੈਕਟ ਹੋ ਜਾਣ, ਲੰਗਸ ਦੀ ਐਲਰਜੀ ਹੋ ਜਾਏ, ਤਾਂ ਉਹਨੂੰ ਅਸਥਮਾ ਕਹਿੰਦੇ ਆ। ਬਟ ਜ਼ਿਆਦਾਤਰ ਇਹ ਦੋਨੇ ਆਪਸ 'ਚ ਰਿਲੇਟਡ ਹੁੰਦੇ ਆ ਕਿ ਜੇ ਕਿਸੇ ਨੂੰ ਐਲਰਜਿਕ ਰਾਈਨਾਈਟਿਸ ਹੈਗਾ ਹੈ, ਤਾਂ ਉਹਨੂੰ ਅੱਗੇ ਜਾ ਕੇ ਐਸਥਮਾ ਹੋਣ ਦੇ ਕਾਫੀ ਜ਼ਿਆਦਾ ਚਾਂਸਸ ਰਹਿੰਦੇ ਹੈ।
ਓਕੇ।
ਠੀਕ ਹੈ, ਬਟ ਹੰਡਰਡ ਪਰਸੈਂਟ ਸ਼ੋਰ ਨਹੀਂ ਹੁੰਦਾ ਕਿ ਹਰੇਕ ਬੰਦੇ ਨੂੰ ਹੋਊਗਾ, ਬਟ ਆਫ ਕੋਰਸ ਇੱਕ ਟੈਸਟ ਕਰਾਉਣਾ ਤੇ ਉਹਨੂੰ ਪ੍ਰੋਪਰ ਟਾਈਮ ਤੇ ਉਹਦਾ ਟਰੀਟਮੈਂਟ ਲੈਣਾ, ਇਹ ਜ਼ਰੂਰੀ ਹੈ।
ਅੱਜ ਕੱਲ੍ਹ ਨਾ ਜਿਵੇਂ ਹੁਣ ਗਰਮੀਆਂ ਨੇ, ਗਰਮੀਆਂ ਦੇ ਵਿੱਚ ਨਾਰਮਲੀ ਲੋਕ ਜਿਹੜਾ ਹੈ ਉਹ ਏਸੀ 'ਚ ਰਹਿੰਦੇ ਨੇ ਅੰਦਰ, ਤਾਂ ਉਹ ਏਸੀ ਦੀ ਹਵਾ ਕਿੰਨਾ ਕੁ ਇਫੈਕਟ ਕਰਦੀ ਹੈ?
ਅਮ ਦੇਖੋ, ਏਸੀਜ਼ 'ਚ ਅ, ਬਹੁਤ ਜ਼ਿਆਦਾ ਸੀ ਐਫ ਸੀਜ਼ ਵਗੈਰਾ, ਹੋਰ ਜ਼ਿਆਦਾ ਕੈਮੀਕਲਸ ਰਿਲੀਜ਼ ਹੁੰਦੇ ਆ ਇਸ ਹਵਾ 'ਚ। ਉਹ ਸਾਡੇ ਵਾਸਤੇ ਹਾਰਮਫੁਲ, ਪੂਰੇ ਇਨਵਾਇਰਨਮੈਂਟ ਵਾਸਤੇ ਹੀ ਹਾਰਮਫੁਲ ਨੇ। ਬਾਕੀ ਜਿਹੜੀ ਏਸੀ ਦੀ ਹਵਾ ਹੈ, ਉਹ ਇੱਕ ਡਰਾਈ ਏਅਰ ਹੁੰਦੀ ਹੈ ਨਾ, ਡਰਾਈ ਤੇ ਕੂਲ। ਉਹ ਕੀ ਕਰਦੀ ਹੈ, ਜਿਹੜੀ ਸਾਡੀ ਨੋਜ਼ ਦੀ ਲੇਅਰ ਹੁੰਦੀ ਹੈ, ਉਹਨੂੰ ਇਫੈਕਟ ਕਰਦੀ ਹੈ। ਉਹਦੀ ਉਹ 'ਚ ਫ੍ਰਿਕਸ਼ਨ ਕਰਕੇ ਨਾ ਡਰਾਈਨੈਸ ਕਾਜ਼ ਕਰਦੀ ਹੈ ਤੇ ਉਸ ਕਰਕੇ ਫਿਰ disease ਹੋਰ ਵੱਧਦੀਆਂ ਨੇ।
ਓਕੇ।
ਜੇ ਤੁਹਾਡੀ ਐਲਰਜੀ ਹੈ, ਉਹ ਵੀ ਥੋੜ੍ਹੀ ਜਿਹੀ ਇੰਕਰੀਜ਼ ਹੋ ਜੂਗੀ, ਠੀਕ ਹੈ। ਜੇ ਤੁਹਾਡੀ ਅ, ਨੱਕ ਵਾਲੀ ਐਲਰਜੀ ਹੈ, ਫਿਰ ਲੰਗਸ ਵਾਲੀ ਐਲਰਜੀ ਹੈ, ਉਹ ਸਾਰੀ ਐਲਰਜੀਜ਼ ਵੱਧ ਜਾਣਗੀਆਂ। ਬਟ ਉਹੀ ਹੈ ਕਿ ਹੁਣ ਸੋਲਿਊਸ਼ਨ ਵੀ ਕੀ ਹੈ ਸਾਡੇ ਕੋਲ, ਕਿਉਂਕਿ ਉਹੀ ਹੈ ਕਿ ਗਰਮੀ ਨੇ ਵੀ ਅੱਤ ਚੱਕੀ ਹੋਈ ਹੈ, ਤਾਂ ਫਿਰ ਤਾਂ ਕਰਕੇ ਸਾਡੇ ਕੋਲ ਪ੍ਰੋਪਰ ਹਾਂ ਆਪਾਂ ਹਾਂ ਆਪਾਂ ਇੱਕ ਰੈਗੂਲੇਟਿਡ ਟੈਂਪਰੇਚਰ ਤੇ ਸਲੋ ਕਰਕੇ ਰੱਖੀਏ, ਏਸੀ ਨੂੰ ਡਾਇਰੈਕਟਲੀ ਆਪਣੀ ਤਰਫ ਨਾ ਕਰੀਏ, ਹੈ ਨਾ।
ਮਤਲਬ ਆਪਾਂ ਨੂੰ ਜ਼ਿਆਦਾ ਲੰਬੇ ਟਾਈਮ ਲਈ ਆਪਾਂ ਯੂਜ਼ ਨਾ ਕਰੀਏ।
ਇੱਦਾਂ ਦੇ ਸੋਲਿਊਸ਼ਨਸ ਆਪਾਂ ਯੂਜ਼ ਕਰ ਸਕਦੇ ਹਾਂ। ਕੂਲਰਸ ਵਗੈਰਾ ਵੀ, ਉਹਨਾਂ ਦੇ ਵੀ ਆਪਦੇ ਸਾਈਡ ਇਫੈਕਟਸ ਨੇ, ਤਾਂ ਕਰਕੇ ਉਹ ਵੀ ਇੱਕ ਸੋਲਿਊਸ਼ਨ ਨਹੀਂ ਹੈਗੇ।
ਜੀ ਮੈਮ, ਲਾਸਟ ਤੇ ਇੱਕ ਜਿਹੜਾ ਹੈ ਨਿਮੋਨੀਆ ਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਉਹ ਕਦੋਂ ਕਾਜ਼ ਹੁੰਦਾ ਹੈ ਤੇ ਉਹਦੇ ਨਾਲ ਕੀ ਕੀ ਪ੍ਰੋਬਲਮਸ ਹੋ ਸਕਦੀਆਂ ਨੇ?
ਨਿਮੋਨੀਆ ਇੱਕ ਤਰੀਕੇ ਦਾ ਇਨਫੈਕਸ਼ਨ ਹੈ ਜੋ ਕਿ ਲੰਗਸ ਨੂੰ ਇਫੈਕਟ ਕਰ ਰਿਹਾ ਤੇ ਉਹਦੇ ਕਾਜ਼ਸ ਹੈਗੇ ਆ ਜਿੱਦਾਂ ਕਿ ਸਾਡੀ ਇਮਿਊਨਿਟੀ ਹੀ ਬਹੁਤ ਜ਼ਿਆਦਾ ਡਾਊਨ ਹੈ, ਠੀਕ ਹੈ, ਜਿੱਦਾਂ ਸ਼ੂਗਰ 'ਚ ਹੋ ਗਿਆ ਜਾਂ ਕੈਂਸਰ 'ਚ ਹੋ ਗਿਆ। ਤਾਂ ਸਾਨੂੰ ਜਿੱਦਾਂ ਉਹੀ ਹੈ ਕਿ ਨੋਰਮਲ ਸਰਦੀ ਜ਼ੁਕਾਮ ਨਾ- ਤਰੀਕੇ ਨਾਲ ਵੀ ਸ਼ੁਰੂ ਹੋ ਸਕਦਾ ਕਿ ਸਾਨੂੰ, ਜਿੱਦਾਂ ਕੋਵਿਡ 'ਚ ਵੀ ਹੋ ਰਿਹਾ ਸੀ ਕਿ ਸਾਨੂੰ ਇੱਕ ਨੋਰਮਲ ਕੋਲਡ ਕਫ ਦੀ ਤਰੀਕੇ ਨਾਲ ਸ਼ੁਰੂ ਹੋਇਆ ਤੇ ਆਪਾਂ ਉਹਦਾ ਗੌਰ ਨਹੀਂ ਕੀਤਾ, ਆਪਾਂ ਉਹਨੂੰ ਆਪਾਂ ਕਿਹਾ ਕੁਛ ਨਹੀਂ ਹੁੰਦਾ, ਠੀਕ ਹੈ, ਠੀਕ ਹੋ ਜਾਊਗਾ। ਬਟ ਉਹੀ ਹੈ ਕਿ ਜੇ ਉਹ ਦੋ ਚਾਰ ਦਿਨ ਰਹਿ ਰਿਹਾ, ਉਹ ਤੋਂ ਬਾਅਦ ਵੀ ਵੱਧਦਾ ਜਾ ਰਿਹਾ, ਪ੍ਰੋਪਰ ਮੈਡੀਸਿਨ ਨਾਲ ਵੀ ਠੀਕ ਨਹੀਂ ਹੋ ਰਿਹਾ, ਤਾਂ ਸਾਨੂੰ ਆਫ ਕੋਰਸ ਟੈਸਟ ਕਰਾਉਣ ਦੀ ਲੋੜ ਹੈ। ਫਿਰ ਨਿਮੋਨੀਆ 'ਚ ਹੋਰ ਚੀਜ਼ਾਂ ਆ ਸਕਦੀਆਂ, ਜਿੱਦਾਂ ਖੜਖੜ ਦੀ ਆਵਾਜ਼ ਆ ਸਕਦੀ ਹੈ ਛਾਤੀ 'ਚੋਂ, ਜਾਂ ਫਿਰ ਆਕਸੀਜਨ ਘੱਟ ਹੋ ਸਕਦੀ ਹੈ, ਬਹੁਤ ਜ਼ਿਆਦਾ ਬੰਦੇ ਨੂੰ ਸਾਹ ਚੜ੍ਹ ਸਕਦਾ ਹੈ। ਹੋਰ ਅ, ਹੋਰ ਵੀ ਜਿੱਦਾਂ ਬੇਹੋਸ਼ ਵੀ ਹੋ ਸਕਦਾ ਮ- ਮਰੀਜ਼ ਕਈ ਵਾਰੀ, ਹੋਰ ਮਤਲਬ ਜਿੱਦਾਂ ਹਾਰਟ ਵਗੈਰਾ ਤੇ ਇਫੈਕਟ ਆ ਜਾਣ ਉਸ ਚੀਜ਼ ਉਸ ਚੀਜ਼ ਦੇ। ਤਾਂ ਕਰਕੇ ਇਹ ਸਾਰੀ ਚੀਜ਼ਾਂ ਨਮੂਨੀਆ ਨਾਲ ਐਸੋਸੀਏਟਿਡ ਹੁੰਦੀਆਂ। ਤੇ ਫਿਰ ਅ, ਉਹ 'ਚ ਅ, ਕਈ ਵਾਰੀ ਪੇਸ਼ੈਂਟ ਸਾਡੇ ਕੋਲ ਸਿੱਧਾ ਵੈਂਟੀਲੇਟਰ ਤੇ ਹੀ ਲੈਂਡ ਕਰਦਾ ਹੈ। ਫਿਰ ਵੈਂਟੀਲੇਟਰ ਤੇ ਉਹਨੂੰ ਹੋਰ ਇਨਫੈਕਸ਼ਨਸ ਹੋਣ ਦੇ ਚਾਂਸਸ ਹੋ ਜਾਂਦੇ, ਕਿਉਂਕਿ ਉਹਦੀ ਇਮਿਊਨਿਟੀ ਆਲਰੇਡੀ ਡਾਊਨ ਹੈ ਤੇ ਆਪਾਂ ਵੈਂਟੀਲੇਟਰ ਜੇ ਉਹਨੂੰ ਲਗਾਤਾ ਤੇ ਵੈਂਟੀਲੇਟਰ ਤੋਂ ਵੀ ਥੋੜ੍ਹੇ ਬਹੁਤੇ ਇਨਫੈਕਸ਼ਨਸ ਵੱਧ ਜਾਂਦੇ ਆ। ਤਾਂ ਫਿਰ ਬਟ ਉਹੀ ਹੈ ਕਿ ਪੇਸ਼ੈਂਟ ਦੀ ਆਕਸੀਜਨ ਜਦ ਘੱਟ ਹੈ ਜਾਂ ਫਿਰ ਅ, ਉਹ ਨਹੀਂ ਸਰਵਾਈਵ ਕਰ ਰਿਹਾ, ਤਾਂ ਸਾਨੂੰ ਵੈਂਟੀਲੇਟਰ ਲਾਉਣ ਤੋਂ ਇਲਾਵਾ ਹੋਰ ਕੋਈ ਸੋਲਿਊਸ਼ਨ ਨਹੀਂ ਹੈਗਾ। ਤਾਂ ਫਿਰ ਉਹੀ
ਨਾਰਮਲੀ ਜਿਹੜੇ ਛੋਟੇ ਬੱਚੇ ਹੁੰਦੇ ਆ ਨਾ, ਉਹਨਾਂ ਦੇ ਵਿੱਚ ਜ਼ਿਆਦਾ ਦੇਖਿਆ ਜਾਂਦਾ ਹੈ ਕਿ ਨਮੂਨੀਆ ਉਹਨਾਂ ਨੂੰ ਜ਼ਿਆਦਾ ਹੋ ਜਾਂਦਾ ਹੈ। ਉਹਦੇ ਪਿੱਛੇ ਕੀ ਰੀਜ਼ਨ ਹੈ ਕਿ ਛੋਟੇ ਬੱਚਿਆਂ ਨੂੰ ਛੇਤੀ ਇਫੈਕਟ ਕਰਦੀ ਹੈ ਚੀਜ਼?
ਅ, ਦੇਖੋ, ਬੱਚਿਆਂ ਦੀ ਹਜੇ ਇਮਿਊਨਿਟੀ ਬਣ ਰਹੀ ਹੈ, ਹੈ ਨਾ? ਅ, ਸਾਡੀ ਜਿਹੜੀ ਇਮਿਊਨਿਟੀ ਹੈ ਉਹ ਓਵਰ ਦਾ ਇਅਰਸ ਬਣ ਚੁੱਕੀ ਹੈ, ਤੇ ਜੇ ਬੱਚੇ ਹੈ ਉਹ ਹਜੇ ਉਹਨਾਂ ਦਾ ਇਮਿਊਨ ਸਿਸਟਮ ਹਜੇ ਥੋੜ੍ਹਾ ਥੋੜ੍ਹਾ ਬਣਨਾ ਸ਼ੁਰੂ ਹੋਇਆ, ਥੋੜ੍ਹਾ ਬਹੁਤਾ ਮਾਂ ਦੇ ਪੇਟ ਦੇ ਅੰਦਰ ਬਣਿਆ, ਬਟ ਪੂਰਾ ਹਜੇ ਡਿਵੈਲਪ ਨਹੀਂ ਹੋਇਆ। ਜਿੱਦਾਂ ਬੜੇ ਅ, ਜਿੱਦਾਂ ਅ, ਜਦੋਂ ਪੈਦਾ ਹੋਣ ਤੋਂ ਬਾਅਦ ਥੋੜ੍ਹੀ ਥੋੜ੍ਹੀ ਬਿਮਾਰੀਆਂ ਹੁੰਦੀਆਂ, ਉਹ ਉਹਨਾਂ ਦਾ ਇਮਿਊਨ ਸਿਸਟਮ ਵੀ ਵਧਾਉਂਦੀਆਂ ਵੀ ਨੇ, ਮਤਲਬ ਬੈਟਰ ਵੀ ਕਰਦੀਆਂ ਉਹਦਾ ਇਮਿਊਨ ਸਿਸਟਮ। ਬਟ ਕੁਛ ਉਹੀ ਹੈ ਕਿ ਉਹਦੇ ਇੱਕ ਲਾਈਨ ਨਹੀਂ ਹੈਗੀ ਕਿ ਆਪਾਂ ਇਸ ਇਨਫੈਕਸ਼ਨ ਨੂੰ ਅ, ਹੋਣ ਦਈਏ ਬੱਚੇ ਨੂੰ ਕਿ ਹਾਂ ਉਹਦੀ ਇਮਿਊਨਿਟੀ ਵੱਧ ਜਾਊਗੀ, ਬਟ ਇੱਦਾਂ ਅਸੀਂ ਨਹੀਂ ਕਰ ਸਕਦੇ ਬੱਚੇ ਨਾਲ, ਅ, ਕਿਉਂਕਿ ਜੇ ਨਮੋਨੀਆ ਵੱਧ ਗਿਆ ਤੇ ਵੈਂਟੀਲੇਟਰ ਤੇ ਬੱਚਾ ਚਲਾ ਗਿਆ, ਫਿਰ ਆਪਾਂ ਉਹਨੂੰ ਅ, ਉਹਨੂੰ ਪ- ਅ, ਬਚਾਉਣਾ ਡਿਫਿਕਲਟ ਹੋ ਜਾਊਗਾ ਸਾਡੇ ਵਾਸਤੇ।
ਜੀ।
ਤੇ ਇੱਕ ਪ੍ਰੋਪਰ ਟਾਈਮ ਤੇ ਆਪਾਂ doctor ਕੋਲ ਚੱਲ ਜਾਈਏ, ਜੇ doctor ਨੂੰ ਲੱਗੇਗਾ ਕਿ ਉਹ ਉਹਦੇ ਵਾਸਤੇ ਐਂਟੀਬਾਇਓਟਿਕ ਦੀ ਲੋੜ ਹੈ ਤੇ doctor ਐਂਟੀਬਾਇਓਟਿਕ ਪ੍ਰੋਪਰ ਟਾਈਮ ਤੇ ਦਊਗਾ। ਜੇ ਨਹੀਂ ਲੋੜ ਤਾਂ ਫਿਰ doctor ਆਪਣੇ ਆਪ ਬੋਲ ਦੂਗਾ ਕਿ ਇਹ ਵਾਇਰਲ ਲੱਗ ਰਿਹਾ ਹੈ ਜਾਂ ਇਹਦੀ ਇਮਿਊਨਿਟੀ ਵਾਸਤੇ ਵਧੀਆ, ਤਾਂ ਇਹਨੂੰ ਕੁਛ ਦੇਣ ਦੀ ਲੋੜ ਨਹੀਂ, ਆਪਾਂ ਜੋ ਪ੍ਰੋਪਰ ਨਾਰਮਲ ਜੋ ਜਿੱਦਾਂ ਨਾਰਮਲ ਖਾਂਸੀ ਜ਼ੁਕਾਮ ਦਾ ਟਰੀਟਮੈਂਟ ਹੈ, ਬਸ ਉਹੀ ਚਲਾਊਗਾ।
ਜਿਹੜੀਆਂ ਆਪਾਂ ਹੁਣੇ disease ਦੀ ਗੱਲ ਕੀਤੀ ਹੈ, ਕਿ ਇਹਨਾਂ ਸਾਰਿਆਂ ਵਾਸਤੇ ਕਿਸੇ ਵਾਸਤੇ ਕੋਈ ਵੈਕਸੀਨੇਸ਼ਨ ਵੀ ਆਈ ਹੈ ਬੱਚਿਆਂ ਨੂੰ ਲਗਾਉਣ ਵਾਸਤੇ?
ਨਹੀਂ, ਬੱਚਿਆਂ ਵਾਸਤੇ ਤਾਂ ਜਿਹੜੀ ਵੈਕਸੀਨੇਸ਼ਨਸ ਹੈਗੀਆਂ ਉਹ ਤਾਂ ਬਹੁਤ ਸਾਰੀਆਂ ਅਵੇਲੇਬਲ ਨੇ ਅੱਜ ਕੱਲ੍ਹ। ਹੋਰ ਵੀ ਕਈ disease ਜਿੱਦਾਂ ਰੋਟਾ ਵਾਇਰਸ ਜਾਂ ਇੱਦਾਂ ਇੱਦਾਂ ਦੀ ਬਹੁਤ ਜ਼ਿਆਦਾ ਵੈਕਸੀਨੇਸ਼ਨਸ ਤਾਂ ਹਜੇ ਆ ਚੁੱਕੀਆਂ ਨੇ ਮਾਰਕੀਟ 'ਚ। ਬਟ ਸਾਡੇ ਵਾਸਤੇ ਕਿਹੜੀ ਇੰਪੋਰਟੈਂਟ ਵੈਕਸੀਨੇਸ਼ਨ ਹੈ, ਕਿਹੜੀ ਅਨਇੰਪੋਰਟੈਂਟ ਹੈ, ਇਹ 'ਚ ਬਹੁਤ ਜ਼ਿਆਦਾ ਰਿਸਰਚਸ ਹਜੇ ਚੱਲ ਰਹੀਆਂ ਕਿ ਸਾਰੀ ਅ, ਇਮ- ਸਾਰੀ ਵੈਕਸੀਨੇਸ਼ਨਸ ਹੀ ਇੱਕ ਬੱਚੇ ਨੂੰ ਨਹੀਂ ਲਾ ਦੇਣੀਆਂ ਚਾਹੀਦੀਆਂ, ਕਿ ਤੁਸੀਂ ਇਹ ਸੋਚੋ ਕਿ ਸਾਰੀ ਵੈਕਸੀਨੇਸ਼ਨਸ ਲਾ ਕੇ ਅਸੀਂ ਬੱਚੇ ਨੂੰ ਪੂਰਾ ਪ੍ਰੋਟੈਕਟ ਕਰ ਲਾਂਗੇ। ਇੱਦਾਂ ਦਾ ਵੀ ਕੁਛ ਨਹੀਂ ਹੁੰਦਾ ਤੇ ਇੱਦਾਂ ਦਾ ਵੀ ਨਹੀਂ ਕਿ ਸਾਨੂੰ ਜ਼ਰੂਰੀ ਵੈਕਸੀਨੇਸ਼ਨਸ ਮਿਸ ਕੀਤੀਆਂ ਜਾਏ। ਤਾਂ ਜੋ ਇੰਡੀਅਨ ਸਿਸਟਮ ਆਫ ਵੈਕਸੀਨੇਸ਼ਨ ਹੈ, ਉਹ 'ਚ ਆਲਮੋਸਟ ਸਾਰੇ diseases ਕਵਰਡ ਨੇ। ਉਹ ਤੋਂ ਇਲਾਵਾ ਥੋੜ੍ਹੀ ਬਹੁਤੀ ਵੈਕਸੀਨੇਸ਼ਨਸ ਹੋਰ ਨੇ ਜਿਹੜੀਆਂ ਨਾਰਮਲ doctor ਤੁਹਾਨੂੰ ਦੱਸ ਦੇਗਾ ਕਿ ਇਹ ਵੈਕਸੀਨੇਸ਼ਨਸ ਤੁਸੀਂ ਲੈ ਸਕਦੇ ਹੋ। But over over enthusiastic approach ਵੀ ਬੁਰੀ ਹੁੰਦੀ ਹੈ ਕਿ ਤੁਸੀਂ ਸੋਚੋ ਕਿ ਮੈਂ ਹਰ ਬਿਮਾਰੀ ਦੀ ਹੀ ਇੰਜੈਕਸ਼ਨ ਲਾ ਦਾਂ ਬੱਚੇ ਨੂੰ। ਇੱਦਾਂ ਵੀ ਬੱਚੇ ਦਾ ਨੁਕਸਾਨ ਹੀ ਕਰ ਰਹੇ, ਕਿਉਂਕਿ ਉਹਦਾ ਇਮਿਊਨ ਸਿਸਟਮ ਫਿਰ ਬਿਲਕੁਲ ਹੀ ਨਹੀਂ ਬਣ ਪਾਏਗਾ।
ਅ, ਆਪਾਂ ਨਮੋਨੀਆ ਦੀ ਗੱਲ ਕੀਤੀ, ਟੀਬੀ ਦੀ ਗੱਲ ਕੀਤੀ, ਇਹਨਾਂ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਹੈ?
ਟੀਬੀ ਦੀ ਹਜੇ ਵੈਕਸੀਨੇਸ਼ਨ 'ਚ ਤੇ ਰਿਸਰਚਸ ਚੱਲ ਰਹੀਆਂ, ਬਟ ਨਹੀਂ ਬਣ ਪਾਈ ਹੈ। ਨਿਮੋਨੀਆਜ਼ ਦੀ ਵੈਕਸੀਨੇਸ਼ਨ ਬਣ ਚੁੱਕੀ ਹੈ, ਪੀਸੀਵੀ ਤੇਰਾਂ, ਪੀਸੀਵੀ ਤੇਈ ਇੱਦਾਂ ਕਰਕੇ ਨਿਊਮੋ ਨਿਊਮੋਕੋਕਸ ਵੈਕਸੀਨ ਆਂਦੀ ਹੈ ਤੇ ਉਹਨੂੰ ਆਪਾਂ ਲਾ ਸਕਦੇ ਹਾਂ। ਬੱਚਿਆਂ 'ਚ ਵੀ ਕੁਝ ਵੈਕਸੀਨਸ ਅਪਰੂਵਡ ਨੇ ਤੇ ਜ਼ਿਆਦਾਤਰ ਇਹ ਵੈਕਸੀਨੇਸ਼ਨ ਓਲਡ ਏਜ 'ਚ ਵੀ ਅਪਰੂਵਡ ਨੇ, ਜਿੱਦਾਂ ਕਿ ਪੈਂਹਠ ਤੋਂ ਉੱਪਰ ਵਾਲੇ ਜਿਹੜੇ ਅ, ਬੰਦੇ ਨੇ, ਜਿਨ੍ਹਾਂ ਨੂੰ ਸਮੋਕਿੰਗ ਕਰਕੇ ਲੰਗਸ ਵੀਕ ਨੇ ਜਾਂ ਕੈਂਸਰ ਕਰਕੇ ਲੰਗ ਵੀਕ ਨੇ, ਉਹ ਇਸ ਵੈਕਸੀਨੇਸ਼ਨ ਵਾਸਤੇ ਜਾ ਸਕਦੇ ਆ ਤੇ ਉਹ ਵੈਕਸੀਨੇਸ਼ਨਸ ਲਗਵਾ ਸਕਦੇ ਆ। ਇਨਫਲੂਐਂਜ਼ਾ ਵੈਕਸੀਨੇਸ਼ਨ ਤੇ ਨਿਊਮੋਕੋਕਲ ਵੈਕਸੀਨੇਸ਼ਨਸ, ਇਹ ਦੋ ਵੈਕਸੀਨੇਸ਼ਨਸ ਬਹੁਤ ਕਾਮਨਲੀ ਆਪਾਂ ਦੇ ਰਹੇ ਹਾਂ ਅ, ਜਿਹੜੇ ਲੰਗਸ ਜਿਨ੍ਹਾਂ ਦੇ ਖਰਾਬ ਨੇ ਉਹਨਾਂ ਮਰੀਜ਼ਾਂ ਨੂੰ, ਤੇ ਉਹਦੇ ਨਾਲ ਇਫੈਕਟਸ ਵੀ ਆ ਰਹੇ ਆ ਕਿ ਉਹਨਾਂ ਨੂੰ ਨਿਮੋਨੀਆ ਘੱਟ ਹੋ ਰਿਹਾ।
ਮੈਮ, ਰੀਸੈਂਟਲੀ ਇੱਕ ਨਾ ਹੋਰ ਕੇਸ ਸਾਹਮਣੇ ਆਇਆ ਹੈ ਜਿੱਥੇ ਕਿ ਐਕਟਰੈਸ ਹੈਗੇ ਹਿਨਾ ਖਾਨ, ਉਹਨਾਂ ਨੂੰ ਬ੍ਰੈਸਟ ਕੈਂਸਰ ਹੋਇਆ, ਤਾਂ ਉਹ ਕੈਂਸਰ ਦੇ ਕੀ ਕੀ ਕਾਰਨ ਹੋ ਸਕਦੇ ਨੇ?
ਦੇਖੋ, ਸਭ ਤੋਂ ਕਾਮਨ ਕੈਂਸਰ ਦਾ ਜੇ ਕਾਜ਼ ਮੈਂ ਮੰਨਾਂ ਤਾਂ ਇਹ ਸਮੋਕਿੰਗ ਤਾਂ ਹੈਗਾ ਹੀ ਹੈ, ਬਹੁਤ ਕਾਮਨਲੀ ਜਿਹੜਾ ਕਰ ਰਿਹਾ। ਬਾਕੀ ਅਸੀਂ ਜੋ ਖਾ ਰਹੇ ਹਾਂ, ਪ੍ਰੀਜ਼ਰਵੇਟਿਵਸ, ਕੈਮੀਕਲਸ ਆਲਮੋਸਟ ਹਰ ਹਰ ਚੀਜ਼ 'ਚ ਤੁਹਾਡੇ ਹੈਗੇ, ਈਵਨ ਕਾਸਮੈਟਿਕਸ ਤੋਂ ਲੈ ਕੇ ਖਾਣ ਵਾਲੀ ਹਰ ਚੀਜ਼ 'ਚ ਤੁਹਾਡੇ ਕੈਮੀਕਲਸ ਨੇ। ਤੇ ਕਈ ਕੈਮੀਕਲਸ ਤੇ ਆਫ ਕੋਰਸ ਰਿਸਰਚਸ ਚੱਲ ਰਹੇ, ਜਿੱਦਾਂ ਐਮਡੀਐਚ 'ਚ ਵੀ ਆਇਆ ਹੁਣ, ਹੈ ਨਾ, ਇੱਦਾਂ ਦੇ ਹੋਰ ਅ, ਨਿਕਲਦੇ ਰਹਿੰਦੇ ਆ ਕਿ ਇਸ ਸ਼ੈਂਪੂ 'ਚ ਹੈ। ਅੱਜ ਕੱਲ੍ਹ ਤਾਂ ਕੋਈ ਵੀ ਚੀਜ਼ ਸੇਫ ਨਹੀਂ ਰਹਿ ਗਈ ਆਫ ਕੋਰਸ, ਬਟ ਉਹੀ ਹੈ ਕਿ ਤੁਸੀਂ ਜਿੰਨਾ ਕੁ ਯੂਜ਼ ਕਰ ਸਕਦੇ ਹੋ, ਜਿੰਨਾ ਕੁ ਔਰਗੈਨਿਕ ਚੀਜ਼ਾਂ ਯੂਜ਼ ਕਰ ਸਕਦੇ ਹੋ, ਉਨੀ ਕੁ ਔਰਗੈਨਿਕ ਚੀਜ਼ਾਂ ਯੂਜ਼ ਕਰੋ ਤੇ ਸਮੋਕਿੰਗ ਵਗੈਰਾ ਤੋਂ ਆਪਦੇ ਆਪ ਨੂੰ ਪ੍ਰੋਟੈਕਟ ਰੱਖੋ, ਤਾਂ ਸ਼ਾਇਦ ਕੈਂਸਰਸ ਥੋੜ੍ਹੇ ਜਿਹੇ ਘੱਟ ਹੋ ਸਕਦੇ।
ਤੁਸੀਂ ਕਾਸਮੈਟਿਕਸ ਦੀ ਗੱਲ ਕੀਤੀ ਹੁਣੇ, ਤਾਂ ਜਿਵੇਂ ਨਾਰਮਲੀ ਨਾ ਅ, ਕੁੜੀਆਂ ਜਿਹੜੀਆਂ ਨੇ ਮੇਕਅਪਸ ਯੂਜ਼ ਕਰਦੀਆਂ ਨੇ, ਉਹ ਪਾਊਡਰਸ ਲਗਾਉਂਦੀਆਂ ਨੇ ਫੇਸ ਤੇ ਬੜਾ ਕੁਝ, ਤੇ ਉਹ ਚੀਜ਼ਾਂ ਜਦੋਂ ਇਨਹੇਲ ਹੋ ਕੇ ਅੰਦਰ ਜਾਂਦੀਆਂ ਨੇ, ਉਹਦਾ ਕਿੰਨਾ ਕੁ ਇਫੈਕਟ ਪੈਂਦਾ?
ਦੇਖੋ, ਜੋ ਅ, ਜਿਹੜੇ ਪਾਰਟੀਕਲਸ ਨੇ, ਉਹ ਪਾਰਟੀਕਲ ਸਾਈਜ਼ ਤੇ ਡਿਪੈਂਡ ਕਰਦਾ ਹੈ ਕਿ ਉਹ ਲੰਗਸ ਦੇ ਕਿਹੜੇ ਪਾਰਟ ਤੱਕ ਜਾਊਗੀ। ਜੇ ਜ਼ਿਆਦਾ ਛੋਟੇ ਪਾਰਟਸ ਨੇ, ਉਹ ਬਹੁਤ ਲੰਗਸ ਦੇ ਡੀਪ ਤੱਕ ਜਾ ਸਕਦੇ ਆ ਤੇ ਉਹੀ ਹੈ ਫਿਰ ਉਸ ਉਸ ਹਿਸਾਬ ਨਾਲ ਫਿਰ ਉਹ ਲੰਗਸ ਨੂੰ ਇਫੈਕਟ ਕਰ ਸਕਦੇ ਆ। ਉਹ ਹਰੇਕ ਕਾਸਮੈਟਿਕ ਤੇ ਡਿਪੈਂਡ ਕਰਦਾ ਹੈ ਕਿ ਕੌਣ ਸਾ ਕਾਸਮੈਟਿਕ 'ਚ ਕਿਹੜੇ ਕਿਹੜੇ ਕੈਮੀਕਲਸ ਨੇ। ਉਹ ਉਹੀ ਕੈਮੀਕਲ ਤੁਸੀਂ ਅੰਦਰ ਲੈ ਕੇ ਜਾ ਰਹੇ ਹੋ, ਚਾਹੇ ਤੁਸੀਂ ਲੰਗਸ 'ਚ ਲੈ ਕੇ ਜਾ ਰਹੇ ਹੋ, ਚਾਹੇ ਤੁਸੀਂ ਅਪਲਾਈ ਕਰਕੇ ਵੈਸੇ ਅੰਦਰ ਲੈ ਕੇ ਜਾ ਰਹੇ ਹੋ, ਤਾਂ ਉਹ ਸਾਰਿਆਂ ਦੇ ਆਪਣੇ ਆਪਣੇ ਸਾਈਡ ਇਫੈਕਟਸ ਨੇ। ਤੇ ਉਹਦੇ ਵਾਸਤੇ ਵੀ ਸਾਨੂੰ ਦੇਖਣਾ ਚਾਹੀਦਾ ਕਿ ਕਿ ਜਿੰਨੀ ਆਪਾਂ ਸੇਫ ਚੀਜ਼ਾਂ ਯੂਜ਼ ਕਰ ਸਕਦੇ ਹਾਂ, ਉਨੀ ਆਪਾਂ ਸੇਫ ਕੈਮੀਕਲਸ ਫ੍ਰੀ ਚੀਜ਼ਾਂ ਯੂਜ਼ ਕਰੀਏ।
ਸੋ ਇਨ ਦਾ ਐਂਡ, ਮਤਲਬ ਆਪਾਂ ਅਗਰ ਕਨਕਲੂਡ ਕਰੀਏ ਤਾਂ ਇਹੀ ਰਿਜ਼ਲਟ ਨਿਕਲਦਾ ਹੈ ਕਿ ਜਿੰਨਾ ਅਸੀਂ ਨੇਚਰ ਦੇ ਨੇੜੇ ਰਵਾਂਗੇ, ਜਿੰਨੀਆਂ ਅਸੀਂ ਨੈਚੁਰਲ ਚੀਜ਼ਾਂ ਯੂਜ਼ ਕਰਾਂਗੇ, ਉਨਾ ਜ਼ਿਆਦਾ ਅਸੀਂ ਹੈਲਦੀ ਰਵਾਂਗੇ ਤੇ ਸੇਫ ਰਵਾਂਗੇ।
ਹਾਂਜੀ ਹਾਂਜੀ।
Thank you ma'am, ਤੁਸੀਂ ਆਪਣਾ ਟਾਈਮ ਦਿੱਤਾ ਇੰਨਾ।
Thanks.
ਤੇ ਅ, ਸਾਡੇ ਵਿਊਅਰਸ ਜਿਹੜੇ ਨੇ, ਜ਼ਰੂਰ ਸਾਡੀ ਇਹੀ ਉਮੀਦ ਹੋਏਗੀ ਕਿ ਤੁਸੀਂ ਕੁਛ ਨਾ ਕੁਛ ਸਿੱਖਿਆ ਹੋਏਗਾ, ਕਿਉਂਕਿ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਸਹੀ ਇਨਫੋਰਮੇਸ਼ਨ ਤੇ ਉਹ ਚੰਗੀਆਂ ਗੱਲਾਂ ਦੱਸੀਆਂ ਜਾਣ ਜਿਹੜੀਆਂ ਕਿ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਵਧੀਆ ਲਾਈਫ ਸਟਾਈਲ ਜੀਣ ਦੇ ਵਿੱਚ ਹੈਲਪ ਕਰਨ, ਹੈਲਥੀ ਲਾਈਫ ਸਟਾਈਲ ਜੀਣ ਦੇ ਵਿੱਚ ਹੈਲਪ ਕਰਨ, ਤੇ ਤੁਸੀਂ ਜਿਹੜਾ ਹੈ ਆਪਣੀ ਲਾਈਫ 'ਚ ਅਪਲਾਈ ਕਰਕੇ ਕਿਤੇ ਨਾ ਕਿਤੇ ਜਿਹੜਾ ਹੈ ਉਹ ਸੇਫ ਰਹਿ ਸਕੋ। ਇਦਾਂ ਹੀ ਤੁਹਾਨੂੰ ਮਿਲਵਾਉਂਦੇ ਰਹਾਂਗੇ, ਅੱਗੇ ਹੋਰ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines.